ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਗੱਲ ਕਰਨੀ ਚਾਹਾਂਗਾ ਸਾਡੇ ਸਿੱਖ ਕੌਮ ਦੇ ਮਹਾਨ ਉਹ ਸੇਵਾਦਾਰ, ਉਹ ਪ੍ਰਚਾਰਕ, ਰਾਗੀ, ਢਾਡੀ, ਕਵੀਸ਼ਰ, ਗ੍ਰੰਥੀ, ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਆਸਰੇ ਤੇ ਹੀ ਆਪਣਾ ਘਰ-ਬਾਰ ਚਲਾਉਂਦੇ ਨੇ, ਜਿਨ੍ਹਾਂ ਦਾ ਘਰ ਚੱਲਦਾ ਹੈ। ਹੁਣ ਮੈਂ ਗੱਲ ਕਰਾਂ ਇਹ ਪਰੰਪਰਾ ਕਿੱਥੋਂ ਸ਼ੁਰੂ ਹੁੰਦੀ ਹੈ, ਕਿਵੇਂ ਸ਼ੁਰੂ ਹੋਈ, ਤਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਜਿਹੜੀ ਖੁਦ ਬਾਣੀ ਰਚੀ ਅਤੇ ਜਿਹੜੇ ਪੰਦਰਾਂ ਭਗਤ ਸਾਹਿਬਾਨ ਦੀ ਬਾਣੀ ਇਕੱਤਰ ਕੀਤੀ ਸੀ, ਉਹ ਸਾਰੀ ਬਾਣੀ ਗੁਰੂ ਅੰਗਦ ਸਾਹਿਬ ਪਾਤਸ਼ਾਹ ਜੀ ਦੇ ਸ਼ਲੋਕ, ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਦੀ ਬਾਣੀ, ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਅਤੇ ਉਸ ਤੋਂ ਬਾਅਦ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ ਦੇ ਸੁਪੁੱਤਰ ਧੰਨ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ। ਜਦੋਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਇਹ ਵੇਖਿਆ ਕਿ ਜਿਹੜੇ ਇਹ ਮੁਗਲ ਨੇ ਜਾਂ ਪੁਜਾਰੀ ਵਰਗ ਹੈ, ਇਹ ਗੁਰਬਾਣੀ ਦੇ ਅੰਦਰ ਰਲਾ ਪਾ ਸਕਦਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਗੁਰਬਾਣੀ ਨੂੰ ਬਦਲ ਸਕਦੇ ਨੇ, ਤਾਂ ਉਹਨਾਂ ਨੇ ਜਿਹੜੀ ਬਾਣੀ ਪਹਿਲਾਂ ਪੋਥੀਆਂ ਦੇ ਰੂਪ ਦੇ ਵਿੱਚ ਸੀ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕਰਨ ਦਾ ਇੱਕ ਫੈਸਲਾ ਲਿਆ ਹੈ। ਸੋਲਾਂ ਸੌ ਚਾਰ ਈਸਵੀ ਦੇ ਵਿੱਚ ਉਹਨਾਂ ਨੇ ਗੁਰੂ ਰਾਮਦਾਸ ਸਰੋਵਰ ਦੇ ਕੰਢੇ ਤੇ ਇੱਕ ਕਮਰਾ ਬਣਾਇਆ ਅਤੇ ਲਿਖਾਰੀ ਭਾਈ ਗੁਰਦਾਸ ਜੀ ਪਹਿਲੇ ਸਥਾਪਿਤ ਕੀਤੇ ਗਏ ਨੇ। ਇਹ ਸਥਾਪਿਤ ਕਰਨ ਤੋਂ ਬਾਅਦ ਆਪ ਜੀ ਨੇ ਫਿਰ ਜੋ ਲਿਖਤ ਮਿਲਦੀ ਹੈ ਕਿ ਜੋ ਜਪਜੀ ਸਾਹਿਬ ਦੀ ਬਾਣੀ ਸੀ, ਇਹ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ ਦੀ ਹੱਥ ਲਿਖਤ ਬਾਣੀ ਸੀ। ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ ਦੀ ਇਹ ਬਾਣੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਆਪ ਦਰਜ ਕੀਤੀ ਸੀ ਅਤੇ ਉਸ ਤੋਂ ਬਾਅਦ ਦੀ ਜਿਹੜੀ ਬਾਣੀ ਹੈ ਉਹ ਭਾਈ ਗੁਰਦਾਸ ਜੀ ਨੇ ਸਾਰੀ ਦਰਜ ਕੀਤੀ ਸੀ ਅਤੇ ਇਹ ਜੋ ਸੇਵਾ ਹੈ ਸੋਲਾਂ ਸੌ ਚਾਰ ਈਸਵੀ ਤੱਕ ਸੰਪੂਰਨ ਹੋ ਜਾਂਦੀ ਹੈ। ਹੁਣ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਸਰੂਪ ਜਦੋਂ ਸੰਪੂਰਨ ਸੰਪਾਦਨਾ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਵੱਡੀ ਜ਼ਿੰਮੇਵਾਰੀ ਇਹ ਹੈ ਕਿ ਕੌਣ ਐਡੀ ਵੱਡੀ ਜ਼ਿੰਮੇਵਾਰੀ ਨੂੰ ਸੁਖਾਸਨ ਕਰੇਗਾ, ਪ੍ਰਕਾਸ਼ ਕਰੇਗਾ, ਸੰਭਾਲ ਕਰੇਗਾ। ਤਾਂ ਜੋ ਬਾਬਾ ਬੁੱਢਾ ਜੀ ਨੇ ਜਿਹੜੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਤੋਂ ਗੁਰਤਾ ਗੱਦੀ ਦੇਣਾ, ਸਰੋਵਰਾਂ ਦੀ ਖੁਦਵਾਈ ਨਾਲ ਕਰਵਾਉਣਾ, ਪੱਕੇ ਕਰਵਾਉਣਾ, ਬਾਉਲੀਆਂ ਲਵਾਉਣੀਆਂ, ਖੂਹ ਲਗਵਾਉਣੇ, ਆਦਿਕ ਨਗਰ ਵਸਾਉਣੇ, ਜਿਹੜੇ ਕਿ ਹਰ ਇੱਕ ਕੰਮ ਦੇ ਵਿੱਚ ਲੰਮੇ ਟਾਈਮ ਤੋਂ ਗੁਰੂ ਘਰ ਦੀ ਸੇਵਾ ਕਰ ਰਹੇ ਨੇ, ਤਾਂ ਇੱਥੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਵੇਖਿਆ ਕਿ ਬਾਬਾ ਬੁੱਢਾ ਜੀ ਤੋਂ ਯੋਗ ਕੋਈ ਵੀ ਨਹੀਂ ਹੋ ਸਕਦਾ। ਤਾਂ ਉਹਨਾਂ ਨੇ ਹੁਣ ਵੇਖੋ ਇਹ ਮਹਾਨ ਜ਼ਿੰਮੇਵਾਰੀ, ਜਿਸ ਨੂੰ ਅਸੀਂ ਜਗਤ ਗੁਰੂ ਕਹਿੰਦੇ ਹਾਂ, ਪੂਰੀ ਦੁਨੀਆ ਦਾ ਸਾਂਝੀਵਾਲਤਾ ਦਾ ਉਪਦੇਸ਼ ਕਹਿੰਦੇ ਹਾਂ, ਉਸ ਜ਼ਿੰਮੇਵਾਰੀ ਨੂੰ ਬਾਬਾ ਬੁੱਢਾ ਜੀ ਦੇ ਹਿੱਸੇ ਪਾਇਆ ਗਿਆ। ਹੁਣ ਬਾਬਾ ਬੁੱਢਾ ਜੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਂਭਣ ਵਾਲੇ, ਉਹਨਾਂ ਦੀ ਸੇਵਾ ਸੰਭਾਲ ਕਰਨ ਵਾਲੇ ਪਹਿਲੇ ਗ੍ਰੰਥੀ ਸਿੰਘ ਬਣਦੇ ਨੇ। ਹੁਣ ਅੱਜ ਦੇ ਗ੍ਰੰਥੀਆਂ ਦੀ ਜੇ ਅਸੀਂ ਗੱਲ ਕਰੀਏ, ਅੱਜ ਦੇ ਗ੍ਰੰਥੀਆਂ ਦੇ ਵਿੱਚ ਜੋ ਗ੍ਰੰਥੀ ਬਣਨਾ ਸ਼ੁਰੂ ਹੋਏ ਸੀ ਤਾਂ ਪਿੰਡਾਂ ਦੇ ਵਿੱਚ ਇੱਕ ਨਾਰਮਲ ਐਜੂਕੇਸ਼ਨ ਸੀ, ਜਦੋਂ ਗ੍ਰੰਥੀ ਬਹੁਤੇ ਲੋਕ ਨਹੀਂ ਬਣਦੇ ਸੀ ਤਾਂ ਜਿੰਨੇ ਕੁ ਲੋਕ ਪੜ੍ਹੇ ਲਿਖੇ ਹੁੰਦੇ ਸੀ ਤਾਂ ਉਹ ਗ੍ਰੰਥੀ ਬਣ ਜਾਂਦੇ ਸੀ, ਆਪਣਾ ਘਰ-ਬਾਰ ਚਲਾਉਂਦੇ ਸੀ। ਪਰ ਜਿਵੇਂ ਅੱਜ ਪੜ੍ਹ ਲਿਖ ਕੇ ਨੌਜਵਾਨ ਸਾਡੇ ਵਰਗੇ ਗ੍ਰੰਥੀ ਪ੍ਰਚਾਰਕ ਬਣਦੇ ਨੇ, ਤਾਂ ਜਦੋਂ ਉਹ ਗੁਰਦੁਆਰਿਆਂ ਦੇ ਵਿੱਚ ਜਾ ਕੇ ਵੇਖਦੇ ਨੇ ਕਿ ਸਾਡੀ ਇੱਥੇ ਵੈਲਿਊ ਨਹੀਂ ਪੈ ਰਹੀ ਹੈ, ਸਾਡਾ ਇੱਥੇ ਮੁੱਲ ਨਹੀਂ ਪੈ ਰਿਹਾ ਹੈ, ਸਾਡੀ ਇੱਥੇ ਕਦਰ ਨਹੀਂ ਪੈ ਰਹੀ ਹੈ, ਤੇ ਕੁਝ ਤੇ ਇੰਨੇ ਘਿਨਾਉਣੇ ਹਰਕਤਾਂ ਜਿਹੜੀਆਂ ਸਾਡੇ ਸਾਹਮਣੇ ਆ ਰਹੀਆਂ ਨੇ ਕਿ ਸਿੱਖੀ ਦੇ ਵਿੱਚ ਗੁਰਦੁਆਰਿਆਂ ਦੇ ਵਿੱਚ ਕਈ ਵਾਰ ਜਾਤ ਪਾਤ ਪੁੱਛ ਕੇ ਗ੍ਰੰਥੀ ਰੱਖੇ ਜਾਂਦੇ ਨੇ, ਇਹ ਕਿਹੜੀ ਜਾਤੀ ਦਾ ਹੈ। ਮੈਂ ਕਿਸੇ ਵੀ ਜਾਤੀ ਦਾ ਨਾਮ ਨਹੀਂ ਲਵਾਂਗਾ ਕਿਉਂਕਿ ਜਾਤ ਪਾਤ ਹੁੰਦੀ ਨਹੀਂ, ਪਰ ਜੋ ਗਰਾਊਂਡ ਲੈਵਲ ਤੇ ਸੱਚਾਈ ਹੈ ਥੋੜ੍ਹੀ ਜਿਹੀ ਉਹਦੀ ਗੱਲ ਕਰਨੀ ਬਣਦੀ ਹੈ। ਜਾਤਾਂ ਪਾਤਾਂ ਦੇ ਆਧਾਰ ਤੇ ਗੁਰਦੁਆਰੇ ਬਣ ਗਏ, ਜਾਤਾਂ ਪਾਤਾਂ ਦੇ ਆਧਾਰ ਤੇ ਗ੍ਰੰਥੀ ਰੱਖਣੇ ਸ਼ੁਰੂ ਹੋ ਗਏ। ਉਹਦੇ ਨਾਲ ਸਿੱਖੀ ਦੇ ਵਿੱਚ ਨਿਘਾਰ ਆਇਆ, ਗ੍ਰੰਥੀ ਸਿੰਘਾਂ ਦੀ ਹਾਲਤ ਦੇ ਵਿੱਚ ਨਿਘਾਰ ਆਇਆ। ਤੇ ਗ੍ਰੰਥੀ ਸਿੰਘਾਂ ਦੀ ਇੱਕ ਥੋੜ੍ਹੀ ਜਿਹੀ ਕਮੀ ਇਹ ਰਹੀ ਹੈ ਕਿਤੇ ਉਹ ਜਾਂ ਤੇ ਗੁਰਬਾਣੀ ਨੂੰ ਚੰਗੀ ਤਰ੍ਹਾਂ ਪੜ੍ਹ ਨਹੀਂ ਸਕੇ ਜਾਂ ਸਮਝ ਨਹੀਂ ਸਕੇ ਜਾਂ ਪ੍ਰਚਾਰ ਨਹੀਂ ਕਰ ਸਕੇ। ਕਿਤੇ ਨਾ ਕਿਤੇ ਉਹਨਾਂ ਦੇ ਵੀ ਜੀਵਨ ਦੇ ਵਿੱਚ ਥੋੜ੍ਹੀਆਂ ਬਹੁਤੀਆਂ ਕਮੀਆਂ ਰਹੀਆਂ ਨੇ, ਪਰ ਜ਼ਿਆਦਾਤਰ ਕਮੀਆਂ ਮੈਂ ਜੋ ਵੇਖੀਆਂ ਨੇ ਆਪਣੀ ਲਾਈਫ ਦੇ ਵਿੱਚ ਕਿ ਕਮੇਟੀਆਂ ਜੋ ਪ੍ਰਬੰਧਕ ਨੇ ਉਹ ਉਹਨਾਂ ਨੂੰ ਬਣਦਾ ਹੱਕ ਨਹੀਂ ਦਿੰਦੇ। ਕਿਤੇ ਅਰਦਾਸਾਂ ਦੀਆਂ ਪਰਚੀਆਂ ਕੱਟੀਆਂ ਜਾਂਦੀਆਂ ਨੇ, ਕਿਤੇ ਅਖੰਡ ਪਾਠਾਂ ਤੇ ਕਿਤੇ ਹੋਰ ਥਾਵਾਂ ਤੇ ਗ੍ਰੰਥੀ ਸਿੰਘਾਂ ਨੂੰ ਉਹਨਾਂ ਦਾ ਬਣਦਾ ਮੁੱਲ ਨਹੀਂ ਮਿਲਦਾ। ਚਾਰ ਪੰਜ ਹਜ਼ਾਰ ਰੁਪਈਆ ਤਨਖਾਹ ਮਿਲਦੀ ਹੈ, ਉਸ ਦੇ ਵਿੱਚ ਕੀ ਉਹ ਆਪਣੇ ਬੱਚਿਆਂ ਦੀ ਪੜ੍ਹਾਈ ਕਰਵਾਵੇ, ਕੀ ਉਹ ਆਪਣੇ ਘਰ-ਬਾਰ ਬਾਰੇ ਸੋਚੇ, ਕੀ ਉਹ ਆਪਣੇ ਬੱਚਿਆਂ ਨੂੰ ਖਾਣ ਪੀਣ, ਉਹਨਾਂ ਦੇ ਕੱਪੜੇ, ਉਹਨਾਂ ਦੇ ਸੁਪਨਿਆਂ ਬਾਰੇ ਸੋਚੇ। ਤਾਂ ਇਹਨਾਂ ਹਾਲਾਤਾਂ ਦੇ ਕਰਕੇ ਅੱਜ ਹਾਲਾਤ ਇਹ ਬਣ ਚੁੱਕੇ ਨੇ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨ ਸਾਡੇ ਵਰਗੇ ਗ੍ਰੰਥੀ ਪ੍ਰਚਾਰਕ ਬਣਨ ਦੇ ਲਈ ਤਿਆਰ ਨਹੀਂ ਹਨ ਤੇ ਬਹੁਤੇ ਤੇ ਇਹ ਲਾਈਨ ਛੱਡ ਵੀ ਗਏ ਨੇ। ਮੈਂ ਵੀ ਇੱਕ ਵਾਰ ਛੱਡ ਚੁੱਕਾ ਸਾਂ, ਮੈਂ ਆਪਣੀ ਗੱਲ ਕਰਾਂ, ਮੈਂ ਦੁਬਾਰਾ ਖੰਡੇ ਬਾਟੇ ਦੀ ਪਹੁਲ ਲਈ, ਦੁਬਾਰਾ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਮੈਂ ਦੁਬਾਰਾ ਇਸ ਲਾਈਨ ਦੇ ਵਿੱਚ ਆਇਆ। ਸੋ ਉਹ ਚਲੋ ਮੇਰੀ ਗੱਲ ਸੀ ਕਿਉਂਕਿ ਮੈਂ ਹਾਲਾਤਾਂ ਨੂੰ ਬਿਆਨ ਕਰਨਾ ਚਾਹੁੰਦਾ ਕਿ ਜੋ ਮੇਰੇ ਤੇ ਵੀ ਬੀਤੀ ਹੈ। ਤਾਂ ਅੱਜ ਜੋ ਹਾਲਾਤ ਨੇ, ਅੱਜ ਸਿੱਖੀ ਕਿਉਂ ਪਿੱਛੇ ਨੂੰ ਜਾ ਰਹੀ ਹੈ, ਕਿਉਂ ਪ੍ਰਚਾਰ ਪਿੱਛੇ ਨੂੰ ਜਾ ਰਿਹਾ ਹੈ, ਕਿਉਂ ਅਸੀਂ ਕਹਿ ਰਹੇ ਹਾਂ ਕਿ ਲੋਕ ਈਸਾਈ ਬਣ ਰਹੇ ਨੇ, ਈਸਾਈ ਧਰਮ ਨੂੰ ਅਪਣਾ ਰਹੇ ਨੇ। ਇਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ ਹੀ ਸਿਧਾਂਤ ਸੀ ਕਿ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਜੇ ਲੋਕ ਈਸਾਈ ਬਣ ਰਹੇ ਨੇ ਤਾਂ ਉਹਦਾ ਵੱਡਾ ਕਾਰਨ ਹੈ ਉਹ ਲੋਕਾਂ ਨੂੰ ਪੈਸੇ ਦੇ ਰਹੇ ਨੇ, ਲੋਕਾਂ ਦੇ ਘਰ ਬਾਰ ਬਣਾ ਰਹੇ ਨੇ, ਲੋਕਾਂ ਨੂੰ ਪੜ੍ਹਾਈ ਦੇ ਰਹੇ ਨੇ। ਇਹੀ ਗੱਲ ਅਸੀਂ ਵੀ ਚਾਹੁੰਦੇ ਸੀ, ਗੁਰੂ ਨਾਨਕ ਸਾਹਿਬ ਪਾਤਸ਼ਾਹ ਚਾਹੁੰਦੇ ਸੀ। ਉਹਨਾਂ ਨੇ ਕਿਰਤ ਦੇ ਨਾਲ ਵੀ ਜੋੜਿਆ। ਜਦੋਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਅੰਮ੍ਰਿਤਸਰ ਜ਼ਿਲ੍ਹਾ ਵਸਾਇਆ, ਗੁਰੂ ਕਾ ਚੱਕ ਵਸਾਇਆ, ਤਾਂ ਉਹਨਾਂ ਨੇ ਬਵੰਜਾ ਤਰ੍ਹਾਂ ਦੇ ਨਾਲ ਕਿੱਤੇ ਵੀ ਦਿੱਤੇ ਕਿ ਕੰਮ ਜ਼ਰੂਰੀ ਹੈ, ਕਿਰਤ ਕਰੋ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਸਿਖਾਇਆ। ਮੋਦੀ ਖਾਨੇ ਵਿੱਚ ਨੌਕਰੀ ਕੀਤੀ, ਦੁਕਾਨਦਾਰੀ ਕੀਤੀ, ਹਲ ਵਾਹਿਆ। ਇਹ ਸਾਰੀਆਂ ਚੀਜ਼ਾਂ ਸਾਨੂੰ ਇਹ ਸਿਖਾਉਂਦੀਆਂ ਨੇ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਵੀ ਹਲ ਵਾਹਿਆ ਤੇ ਕਿਰਤ ਕਰਨ ਬਾਰੇ ਸਿਖਾਇਆ। ਪਰ ਅੱਜ ਅਸੀਂ ਸਾਡੇ ਪ੍ਰਚਾਰਕਾਂ, ਰਾਗੀ ਢਾਡੀਆਂ ਨੂੰ ਉਹਨਾਂ ਦਾ ਬਣਦਾ ਹੱਕ ਨਹੀਂ ਦੇ ਰਹੇ, ਤਾਂ ਉਹ ਕਿਰਤ ਵੀ ਕਰ ਰਹੇ ਨੇ, ਨਾਲ ਗੁਰੂ ਦੀ ਸੇਵਾ ਵੀ ਕਰ ਰਹੇ ਨੇ, ਪਰ ਅਸੀਂ ਜਦੋਂ ਉਹਨਾਂ ਨੂੰ ਵੈਲਿਊ ਮਹਿਸੂਸ ਨਹੀਂ ਕਰਵਾਉਂਦੇ ਤਾਂ ਉਹ ਲਾਈਨ ਛੱਡ ਕੇ ਭੱਜ ਜਾਂਦੇ ਨੇ, ਉਹ ਦੂਰ ਚਲੇ ਜਾਂਦੇ ਨੇ। ਕਿੰਨੇ ਪ੍ਰਚਾਰਕਾਂ ਨੂੰ, ਕਿੰਨੇ ਮੇਰੇ ਵੀਰਾਂ ਨੂੰ ਐਸਾ ਨੂੰ ਮੈਂ ਜਾਣਦਾ ਜਿਹੜੇ ਇਹ ਲਾਈਨ ਛੱਡ ਕੇ ਕੋਈ ਹੋਰ ਲਾਈਨ ਦੇ ਵਿੱਚ ਚਲੇ ਗਏ। ਮੈਨੂੰ ਇਸ ਗੱਲ ਦਾ ਦੁੱਖ ਹੁੰਦਾ ਏ ਕਿ ਜਿਹਤੋਂ ਸਾਰੀ ਦੁਨੀਆ ਮੰਗਣ ਆਉਂਦੀ ਏ, ਜਿਸ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਆ ਕੇ ਅਮੀਰ ਤੋਂ ਅਮੀਰ ਬੰਦਾ ਨੱਕ ਰਗੜਦਾ ਏ, ਉਹਦੇ ਕੋਲ ਰਹਿਣ ਵਾਲਾ ਗੁਰੂ ਦਾ ਵਜ਼ੀਰ ਗਰੀਬ ਕਿਉਂ ਰਹਿ ਗਿਆ ਇੰਨਾ? ਜਿਹੜਾ ਸਾਰੀ ਉਮਰ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਕੱਢ ਦਿੰਦਾ ਏ, ਕਿਵੇਂ ਰਹਿ ਗਿਆ? ਕਿਤੇ ਨਾ ਕਿਤੇ ਕਮੇਟੀਆਂ ਦਾ ਕਸੂਰ ਹੈ, ਕਿਉਂਕਿ ਉਨੀਆਂ ਤਨਖਾਹਾਂ ਨਹੀਂ ਦੇਣੀਆਂ। ਇਹ ਕਹਿ ਦੇਣਾ ਏ ਬਸ ਜੀ ਸਵੇਰੇ ਸ਼ਾਮ ਪਾਠੀ ਨੇ ਤੇ ਪਾਠ ਹੀ ਕਰਨਾ ਏ, ਉਹ ਤੋਂ ਬਾਅਦ ਗ੍ਰੰਥੀ ਦਾ ਕੀ ਕੰਮ ਹੈ, ਵਿਹਲੇ ਨੇ ਉਹ ਤੋਂ ਬਾਅਦ। ਤੇ ਭਾਈ ਸਾਰਾ ਦਿਨ ਚੌਵੀ ਘੰਟੇ ਗੁਰਦੁਆਰੇ ਦੇ ਵਿੱਚ ਰਹਿਣਾ, ਚੌਵੀ ਘੰਟੇ ਉੱਥੇ ਵੇਖਣਾ ਕੌਣ ਆ ਰਿਹਾ, ਕੌਣ ਜਾ ਰਿਹਾ, ਇਹ ਸਾਰੀਆਂ ਵੀ ਗ੍ਰੰਥੀ ਦੀਆਂ ਜ਼ਿੰਮੇਵਾਰੀਆਂ ਨੇ।
ਤਾਂ ਹਰ ਕੋਈ ਕਹਿ ਦਿੰਦਾ ਏ ਕਿ ਭਾਈ ਗ੍ਰੰਥੀ ਸਿੰਘ ਪੂਰਾ ਵਧੀਆ ਚਾਹੀਦਾ ਏ, ਪਰ ਕੋਈ ਵੀ ਅੱਜ ਤੱਕ ਇਹ ਨਹੀਂ ਕਹਿੰਦਾ ਕਿ ਪ੍ਰਬੰਧਕ ਵੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਵਰਗੇ ਚਾਹੀਦੇ ਨੇ, ਪ੍ਰਬੰਧਕ ਵੀ ਉਹਨਾਂ ਵਰਗੇ ਚਾਹੀਦੇ ਨੇ ਜਿਹੜੇ ਸਮਾਜ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਚੰਗੇ ਗ੍ਰੰਥੀ ਬਣਾ ਕੇ ਪੈਦਾ ਕਰ ਸਕਣ। ਪਰ ਇੱਥੇ ਪ੍ਰਬੰਧਕ ਸਾਰੇ ਗੋਲਕਾਂ ਭਰਨ ਦੇ ਵਿੱਚ ਲੱਗੇ ਹੋਏ ਨੇ, ਪ੍ਰੋਗਰਾਮ ਕਰਵਾਉਣ ਦੇ ਵਿੱਚ ਲੱਗੇ ਹੋਏ ਨੇ, ਬਿਲਡਿੰਗਾਂ ਬਣਾਉਣ ਦੇ ਵਿੱਚ ਲੱਗੇ ਹੋਏ ਨੇ, ਪਰ ਕਿਸੇ ਦਾ ਵੀ ਧਿਆਨ ਗੁਰੂ ਗ੍ਰੰਥ ਦੇ ਵਜ਼ੀਰਾਂ ਨੂੰ ਆਰਥਿਕ ਪੱਖ ਤੋਂ ਮਜ਼ਬੂਤ ਕਰਨ ਵਾਲੇ ਪਾਸੇ ਨਹੀਂ ਹੈ। ਅਗਲੀ ਮੈਂ ਗੱਲ ਕਰਾਂ ਤਾਂ ਗੁਰੂ ਦੇ ਵਜ਼ੀਰਾਂ ਨੂੰ ਮੈਂ ਬੇਨਤੀ ਕਰਨੀ ਚਾਹਾਂਗਾ, ਜਿਹੜੇ ਵੀ ਇਹ ਵੀਡੀਓ ਵੇਖ ਰਹੇ ਨੇ, ਤਾਂ ਕੋਸ਼ਿਸ਼ ਕਰੋ ਛੋਟੇ ਤੋਂ ਛੋਟਾ ਕੋਈ ਕੰਮ ਆਪਣਾ ਚਲਾਓ, ਕੋਈ ਦੁਕਾਨਦਾਰੀ ਚਲਾਓ। ਵੇਖੋ ਲਾਲੇ ਬਾਣੀਏ ਜਾਂ ਜਿੰਨੇ ਵੀ ਲੋਕ ਨੇ, ਅੱਜ ਕੱਲ੍ਹ ਹਰ ਕੋਈ ਦੁਕਾਨਾਂ ਵਾਲੇ ਪਾਸੇ ਨੂੰ ਵਧ ਰਿਹਾ, ਆਪਣੇ ਵਪਾਰ ਵਾਲੇ ਪਾਸੇ ਨੂੰ ਵਧ ਰਿਹਾ ਹੈ। ਜਿਹੜੇ ਪ੍ਰਵਾਸੀ ਮਜ਼ਦੂਰ ਨੇ, ਭਾਵੇਂ ਕਿ ਉਹ ਮਜ਼ਦੂਰੀ ਕਰਨ, ਭਾਵੇਂ ਆਪਦੀ ਰੇਹੜੀ ਲਾ ਕੇ ਖੜ੍ਹ ਜਾਣ, ਪਰ ਆਪਦਾ ਕੰਮ ਕਰਦੇ ਨੇ, ਆਪਦੇ ਕੰਮ ਵੱਲ ਨੂੰ ਤੁਰਦੇ ਨੇ। ਤਾਂ ਮੈਂ ਵੀਰਾਂ ਨੂੰ ਬੇਨਤੀ ਕਰਨੀ ਚਾਹਾਂਗਾ, ਜੇ ਪ੍ਰਚਾਰਕ, ਰਾਗੀ, ਢਾਡੀ, ਗ੍ਰੰਥੀ ਦਾ ਕੰਮ ਕਰਨਾ ਹੈ ਤਾਂ ਨਾਲ ਨਾਲ ਛੋਟੇ ਤੋਂ ਛੋਟਾ ਭਾਵੇਂ ਕੋਈ ਆਪਣਾ ਕੰਮ ਜ਼ਰੂਰ ਚਲਾਓ, ਜਿਹਦੇ ਨਾਲ ਤੁਹਾਨੂੰ ਆਰਥਿਕ ਪੱਖ ਤੋਂ ਮਜ਼ਬੂਤੀ ਮਿਲੇਗੀ, ਤੁਸੀਂ ਮਜ਼ਬੂਤ ਹੋਵੋਗੇ, ਆਪਣੇ ਬੱਚਿਆਂ ਨੂੰ ਵੀ ਉਹ ਕੰਮ ਦੇ ਪਾਓਗੇ ਤਾਂ ਕਿ ਤੁਹਾਡੇ ਬੱਚਿਆਂ ਦਾ ਭਵਿੱਖ ਸੋਹਣਾ ਬਣੇ। ਜੇ ਤੁਸੀਂ ਸਿਰਫ ਕਮੇਟੀਆਂ ਤੇ ਜਾਂ ਇਹਨਾਂ ਪ੍ਰਬੰਧਕਾਂ ਤੇ ਡਿਪੈਂਡ ਰਹੋਗੇ ਤਾਂ ਕੁਝ ਵੀ ਨਹੀਂ ਬਣਨਾ, ਕਿਉਂਕਿ ਅਜੇ ਵੀ ਇਹ ਨਹੀਂ ਸੋਚ ਰਹੇ। ਸਭ ਤੋਂ ਵੱਧ ਕ੍ਰਿਸਚਨ ਬਣ ਰਹੇ ਨੇ ਅੰਮ੍ਰਿਤਸਰ ਜ਼ਿਲ੍ਹੇ ਤੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ, ਪਰ ਫਿਰ ਵੀ ਸਾਡੀਆਂ ਕਮੇਟੀਆਂ, ਸਾਡੇ ਪ੍ਰਬੰਧਕਾਂ ਨੂੰ ਇਹ ਕੋਈ ਫਿਕਰ ਨਹੀਂ ਹੈ ਕਿ ਸਾਡੇ ਗ੍ਰੰਥੀ ਸਿੰਘਾਂ ਦੀ ਆਰਥਿਕ ਪੱਖਤਾ ਨੂੰ ਕੌਣ ਉੱਪਰ ਲੈ ਕੇ ਜਾਏਗਾ, ਕੌਣ ਲੈ ਕੇ ਜਾਏਗਾ। ਇਹ ਗੱਲ ਸਪਸ਼ਟ ਹੈ। ਆਪਾਂ ਕਹਿ ਦਿੰਦੇ ਹਾਂ ਸਬਰ ਰੱਖੋ, ਪਰ ਸਬਰ ਦਾ ਅਰਥ ਨਹੀਂ ਬਣਦਾ ਇੱਥੇ। ਹਰ ਕਿਸੇ ਨੂੰ ਪਤਾ ਹੈ ਪੈਸਾ ਜ਼ਰੂਰੀ ਹੈ, ਪੈਸੇ ਤੋਂ ਬਿਨਾਂ ਘਰ-ਬਾਰ ਨਹੀਂ ਚੱਲਦਾ, ਪੈਸੇ ਦੇ ਨਾਲ ਹੀ ਹਰ ਇੱਕ ਨਿੱਕੀ ਤੋਂ ਨਿੱਕੀ, ਵੱਡੀ ਤੋਂ ਵੱਡੀ ਚੀਜ਼ ਆਉਂਦੀ ਹੈ। ਪਰ ਜਦੋਂ ਸਬਰ ਦੀ ਗੱਲ ਆਉਂਦੀ ਹੈ ਤਾਂ ਉਦੋਂ ਗ੍ਰੰਥੀ ਸਿੰਘ ਨੂੰ ਕਹਿ ਦਿੰਦੇ ਨੇ ਭਾਈ ਸਬਰ ਰੱਖੋ, ਕੋਈ ਨਾ, ਗੁਰੂ ਤੇ ਭਰੋਸਾ ਰੱਖੋ। ਗੁਰੂ ਤੇ ਭਰੋਸੇ ਦੇ ਵਿੱਚ ਕੋਈ ਸ਼ੱਕ ਨਹੀਂ ਹੈ, ਪਰ ਜੇ ਕੋਈ ਬਣਦਾ ਹੱਕ ਤੁਸੀਂ ਦੇਣਾ ਨਹੀਂ, ਇੱਕ ਪਾਸੇ ਉਹਨਾਂ ਨੂੰ ਬਲੈਕਮੇਲ ਕਰ ਰਹੇ ਹੋ ਕਿ ਗੁਰੂ ਤੇ ਭਰੋਸਾ ਰੱਖੋ, ਗੁਰੂ ਨੇ ਸਭ ਕੁਝ ਕਰ ਦੇਣਾ, ਅਸੀਂ ਤਨਖਾਹਾਂ ਨਹੀਂ ਦੇਣੀਆਂ, ਤਾਂ ਇਹ ਗੱਲ ਟੋਟਲੀ ਗਲਤ ਹੈ। ਜਿੱਥੇ ਪ੍ਰਬੰਧਕ ਕਮੇਟੀਆਂ ਬਣਦੀ ਤਨਖਾਹ ਦੇ ਸਕਦੀਆਂ ਨੇ ਉਹ ਦੇਣ, ਤਾਂ ਉਹ ਗੁਰੂ ਤੇ ਭਰੋਸਾ ਵੀ ਉਹਨਾਂ ਦਾ ਬਣਿਆ ਰਹਿਣਾ ਹੈ। ਗੁਰੂ ਨੇ ਤੇ ਇੱਕ ਦਿਨ 'ਚ ਹੀ, ਰਾਤਾਂ 'ਚ ਹੀ ਸਾਰਾ ਸਮਾਂ ਬਦਲ ਦੇਣਾ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਪਰ ਕਮੇਟੀਆਂ ਆਪਣੀਆਂ ਜ਼ਿੰਮੇਵਾਰੀਆਂ ਕਿਉਂ ਨਹੀਂ ਵੇਖਦੀਆਂ, ਉਹ ਆਪਣੇ ਪ੍ਰਬੰਧ ਦੇ ਵਿੱਚ ਕਿਉਂ ਝਾਤੀ ਨਹੀਂ ਮਾਰਦੀਆਂ? ਤਾਂ ਇਹ ਗ੍ਰੰਥੀ ਸਿੰਘਾਂ ਨੂੰ ਮੈਂ ਬੇਨਤੀ ਕਰਾਂਗਾ, ਵੀਰੋ ਆਪਣੀ ਨੌਲੇਜ ਵਧਾਉਂਦੇ ਹੋਏ ਸਾਈਡ ਤੇ ਕੋਈ ਆਪਣਾ ਕੰਮ ਕਰੋ, ਨਾਲ ਗੁਰੂ ਦੀ ਸੇਵਾ ਕਰਦੇ ਰਹੋ, ਉਹ ਪੱਖ ਨਾ ਛੱਡੋ, ਕ੍ਰਿਸਚਨ ਨਾ ਬਣੋ। ਸਾਡਾ ਸਿੱਖ ਧਰਮ ਬੜਾ ਪਿਆਰਾ ਹੈ, ਬੜੀ ਪਿਆਰੀ ਸਿੱਖੀ ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਬਖਸ਼ੀ ਹੈ, ਅਸੀਂ ਉਹਦੇ ਵੱਲ ਜੁੜ ਕੇ ਰਹੀਏ, ਉਹਦੇ ਵੱਲ ਆਪਣਾ ਧਿਆਨ ਰੱਖੀਏ, ਤਾਂ ਹੀ ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਪੰਜਾਬ ਨੂੰ, ਆਪਣੇ ਲੋਕਾਂ ਨੂੰ ਗੁਰਬਾਣੀ ਦੇ ਨਾਲ ਜੋੜ ਸਕਦੇ ਹਾਂ। ਜੇ ਕੋਈ ਐਨ ਆਰ ਆਈ ਵੀਰ ਕੈਨੇਡਾ, ਅਮਰੀਕਾ ਜਾਂ ਕਿਸੇ ਵੀ ਦੇਸ਼ ਤੋਂ ਕੋਈ ਇਹ ਵੇਖ ਰਿਹਾ ਹੈ ਤਾਂ ਮੈਂ ਜ਼ਰੂਰ ਬੇਨਤੀ ਕਰਾਂਗਾ ਪਿੰਡਾਂ ਸ਼ਹਿਰਾਂ ਵਾਲਿਆਂ ਨੂੰ ਕਿ ਗ੍ਰੰਥੀ ਸਿੰਘਾਂ ਨੂੰ, ਪ੍ਰਚਾਰਕਾਂ ਨੂੰ ਬਣਦੇ ਹੱਕ ਤੁਸੀਂ ਦਿਵਾਓ। ਜਿੱਥੇ ਕਬੱਡੀ ਦੇ, ਖੇਡਾਂ ਦੇ ਐਡੇ ਉੱਡੇ ਲੰਗਰ ਅਸੀਂ ਲਾ ਸਕਦੇ ਹਾਂ, ਉੱਥੇ ਅਸੀਂ ਆਪਣੇ ਗ੍ਰੰਥੀ ਸਿੰਘਾਂ ਨੂੰ, ਪ੍ਰਚਾਰਕਾਂ ਨੂੰ ਕਿਉਂ ਨਹੀਂ ਸਾਂਭ ਸਕਦੇ?
ਉਹਨਾਂ ਨੂੰ ਜੇ ਪਿੰਡ ਦੇ ਚਾਰ ਪੰਜ ਬੰਦੇ ਵੀ ਚਾਹਣ, ਹਰ ਪਿੰਡ ਦੇ ਵਿੱਚ ਅੱਜ ਕੱਲ੍ਹ ਘੱਟੋ ਘੱਟ ਡੇਢ ਸੌ ਦੋ ਸੌ ਬੰਦਾ ਬਾਹਰ ਗਿਆ ਹੋਇਆ ਏ, ਜੇ ਉਹਨਾਂ ਚੋਂ ਪੰਜ ਬੰਦੇ ਵੀ ਚਾਹਣ, ਗ੍ਰੰਥੀ ਨੂੰ ਵਧੀਆ ਤਨਖਾਹ ਦੇ ਸਕਦੇ ਨੇ, ਉਹਦਾ ਪ੍ਰਚਾਰ ਦਾ ਉਹ ਤੋਂ ਕੰਮ ਚਲਾ ਸਕਦੇ ਨੇ, ਤਾਂ ਪੰਜਾਬ ਦੇ ਵਿੱਚ ਵੀ ਪ੍ਰਚਾਰ ਸ਼ੁਰੂ ਹੋਵੇ, ਬੱਚੇ ਗੁਰਬਾਣੀ ਦੇ ਨਾਲ, ਗੁਰਸਿੱਖੀ ਦੇ ਨਾਲ ਜੁੜਨਗੇ। ਇਹ ਗੱਲਾਂ ਤਾਂ ਹੀ ਹੋਣੀਆਂ ਨੇ ਜੇ ਅਸੀਂ ਇਹਨਾਂ ਗੱਲਾਂ ਵੱਲ ਧਿਆਨ ਦੇਵਾਂਗੇ ਵੀਰੋ, ਨਹੀਂ ਤੇ ਆਉਣ ਵਾਲਾ ਸਮਾਂ ਐਸਾ ਹੋਵੇਗਾ, ਸਾਰੇ ਅਸੀਂ ਛੱਡ ਛੱਡ ਬਾਹਰ ਨੂੰ ਭੱਜੀ ਜਾਂਦੇ ਹਾਂ ਤੇ ਇੱਥੇ ਜੋ ਹਾਲਾਤ ਬਣ ਜਾਣਗੇ, ਕੋਈ ਟਾਮਾ ਟਾਮਾ ਹੋਵੇਗਾ। ਸਾਡੇ ਮਾਲਵੇ ਵਾਲੇ ਪਾਸੇ ਤੇ ਵੈਸੇ ਵੀ ਸਿੱਖੀ ਦਾ ਬਹੁਤ ਘੱਟ ਪ੍ਰਭਾਵ ਹੈ, ਹਲੇ ਮਾਝਾ ਦੁਆਬਾ ਫਿਰ ਵੀ ਉੱਥੇ ਗੁਰਬਾਣੀ ਦਾ ਪ੍ਰਭਾਵ ਹੈ, ਗੁਰਬਾਣੀ ਪੜ੍ਹਦੇ ਨੇ ਲੋਕ, ਸੁਣਦੇ ਨੇ। ਤਾਂ ਸਾਨੂੰ ਇਸ ਤਰ੍ਹਾਂ ਦੇ ਕੁਝ ਪ੍ਰਬੰਧ ਕਰਨੇ ਚਾਹੀਦੇ ਨੇ ਤਾਂ ਕਿ ਅਸੀਂ ਆਉਣ ਵਾਲੇ ਭਵਿੱਖ ਨੂੰ ਸੁਧਾਰ ਸਕੀਏ, ਬੱਚਿਆਂ ਨੂੰ ਗੁਰਬਾਣੀ ਵਾਲੇ ਪਾਸੇ ਲਾ ਸਕੀਏ, ਗੁਰਬਾਣੀ ਦੇ ਕੈਂਪ ਲਗਾਈਏ, ਗੁਰਬਾਣੀ ਦੇ ਨਾਲ ਜੋੜੀਏ ਬੱਚਿਆਂ ਨੂੰ, ਵੱਡਿਆਂ ਦੇ ਕੈਂਪ ਲਗਾਈਏ ਤਾਂ ਕਿ ਉਹਨਾਂ ਨੂੰ ਵੀ ਗੁਰਬਾਣੀ ਦੇ ਨਾਲ ਜੋੜ ਸਕੇ, ਜੋੜਿਆ ਜਾ ਸਕੇ। ਸੋ ਆਪ ਸਭ ਦਾ ਧੰਨਵਾਦ। I hope ਕਿ ਮੈਂ ਕੁਝ ਨਾ ਕੁਝ ਦੱਸ ਪਾਇਆ ਹੋਊਗਾ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ, ਕਮੈਂਟ, ਸ਼ੇਅਰ ਵੀ ਕਰ ਦਿਓ ਤਾਂ ਕਿ ਹੋਰਨਾਂ ਤੱਕ ਵੀ ਇਹ ਗੁਰਬਾਣੀ ਦਾ ਸਹੀ ਗਿਆਨ ਪਹੁੰਚੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਆਖਰ ਵਿੱਚ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।